ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਲਈ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਯੂਨੀਵਰਸਿਟੀ ਦਾ ਰੁਤਬਾ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਯੂਨੀਵਰਸਿਟੀ ਦਾ ਰੁਤਬਾ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਡੀਸੀ ਦਫ਼ਤਰ ਮਾਨਸਾ ਦੇ ਵਿੱਚ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਖੱਬੇ ਪੱਖੀ ਪਾਰਟੀਆਂ ਵੱਲੋਂ ਡੀਸੀ ਮਾਨਸਾ ਨੂੰ ਇਹ ਮੰਗ ਪੱਤਰ ਦੇਣ ਵਾਸਤੇ ਆਏ ਆ ਕਿ ਜਿਹੜੀ ਪੰਜਾਬ ਦੀ ਚੰਡੀਗੜ੍ਹ ਦੀ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਜਿਹਨੂੰ ਕਹਿੰਦੇ ਨੇ, ਉਹ 1882 ਦੇ ਵਿੱਚ ਸਾਂਝੇ ਪੰਜਾਬ ਦੇ ਵਿੱਚ ਲਾਹੌਰ ਦੇ ਵਿੱਚ ਸਥਾਪਿਤ ਹੋਈ ਸੀ। ਪੰਜਾਬੀਆਂ ਨੇ ਵੱਡਾ ਉਦਮ ਕਰਕੇ ਸਥਾਪਿਤ ਕੀਤੀ ਸੀ ਔਰ ਦੇਸ਼ ਦੀ ਜਦੋਂ ਵੰਡ ਹੋਈ 1947 ਦੇ ਵਿੱਚ, ਤਾਂ ਲਾਹੌਰ ਵਾਲੀ ਯੂਨੀਵਰਸਿਟੀ ਪਾਕਿਸਤਾਨ ਦੇ ਵਿੱਚ ਰਹਿ ਗਈ ਔਰ ਪੰਜਾਬ ਵਾਲੀ ਯੂਨੀਵਰਸਿਟੀ ਇੱਥੇ ਇੱਕ ਨਵੀਂ ਜਿਹੜੀ ਵਸਾਈ ਆ, ਉਹ ਚੰਡੀਗੜ੍ਹ ਦੇ ਵਿੱਚ ਵਸਾਈ। ਪੰਜਾਬੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਹੁਤ ਸਾਰੀਆਂ ਉੱਥੋਂ ਜ਼ਮੀਨਾਂ ਦਾਨ ਦਿੱਤੀਆਂ ਔਰ ਬਹੁਤ ਸਾਰਾ ਪੈਸਾ ਜਿਹੜਾ ਪੰਜਾਬ ਦੇ ਲੋਕਾਂ ਦਾ ਉਸ ਯੂਨੀਵਰਸਿਟੀ ਨੂੰ ਉਸਾਰਨ ਦੇ ਲਈ ਦਿੱਤਾ ਗਿਆ। ਔਰ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਹੁਣ ਉਹ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਹੈ, ਸਾਡੀ ਪੰਜਾਬੀ ਯੂਨੀਵਰਸਿਟੀ, ਮਤਲਬ ਕਿ ਚੰਡੀਗੜ੍ਹ ਦੀ, ਉਹਨੂੰ ਖੋਹਣਾ ਚਾਹੁੰਦੀ ਹੈ ਔਰ ਆਰਐਸਐਸ ਦੇ, ਬੀਜੇਪੀ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੀ ਹੈ।
ਮਤਲਬ ਪੁਲਿਸ ਖੜੀ ਆ ਦੋਨੇ ਪਾਸੇ ਵੀ ਜਿਵੇਂ ਅਸੀਂ ਕੋਈ ਮਤਲਬ ਇਹਨੂੰ ਅੱਗ ਲਾਉਣ ਲੱਗੇ ਹੁੰਨੇ ਆ। ਮਤਲਬ ਅਸੀਂ ਮੰਗ ਪੱਤਰ ਦੇਣਾ, ਕੱਲ੍ਹ ਦਾ ਪਰਸੋਂ ਦਾ ਅਖਬਾਰਾਂ 'ਚ ਆ ਰਿਹਾ ਵੀ ਯੂਨੀਵਰਸਿਟੀ ਸਾਰੇ ਪੰਜਾਬੀਆਂ ਦਾ ਇੱਕ ਸਾਂਝਾ ਸਵਾਲ ਆ। ਉਹ ਸਵਾਲ ਜਿਹੜਾ ਕੇਂਦਰ ਸਾਡਾ ਪੰਜਾਬ ਦੇ ਕੇਂਦਰੀਕਰਨ ਨੂੰ ਭੰਗ ਕਰਕੇ ਟੋਟਲ ਚੀਜ਼ਾਂ ਨੂੰ ਸੈਂਟਰ ਕੰਟਰੋਲ 'ਚ ਲੈਣਾ ਚਾਹੁੰਦਾ। ਪਹਿਲਾਂ ਖੇਤੀਬਾੜੀ ਨਾਲ ਇਹੀ ਕੀਤਾ, ਖੇਤੀਬਾੜੀ ਰਾਜਾਂ ਦਾ ਵਿਸ਼ਾ ਸੀ। ਫਿਰ ਸਾਡੇ ਬੀਐਸਐਫ ਲਾਤੀ 40 ਕਿਲੋਮੀਟਰ ਦੇ ਵਿੱਚ, ਫਿਰ ਜਿਹੜਾ ਡੈਮ ਬਣਿਆ ਸੀ ਨੰਗਲ ਡੈਮ, ਉਹਦਾ ਉਹ ਖੋਲ੍ਹਿਆ। ਹੁਣ ਰਹਿੰਦੀ ਖੂੰਹਦੀ ਇੱਕ ਪੰਜਾਬ ਦੀ ਯੂਨੀਵਰਸਿਟੀ ਹੈ, ਜਿਹੜਾ ਕਲਚਰ ਆ ਸਾਡਾ, ਸੰਸਕ੍ਰਿਤੀ ਹੈ ਸਾਡੀ ਪੂਰੇ ਪੰਜਾਬ ਨਾਲ ਜੁੜੀ ਹੋਈ, ਉਹਦੇ ਤੇ ਕਬਜ਼ਾ ਕਰਕੇ ਭਗਵਾਂਕਰਨ ਕਰ ਰਿਹਾ। ਤੇ ਇੱਥੇ ਹਾਲਤ ਇਹ ਹੈ ਭਗਵੰਤ ਮਾਨ ਸਰਕਾਰ ਦੀ ਵੀ ਇੱਕ ਵੀ ਅਫਸਰ ਹੈੱਡਕੁਆਟਰ ਤੇ ਨਾ ਹੋਵੇ। ਅਸੀਂ ਇਹ ਤੈਅ ਕੀਤਾ ਸੀ ਵੀ ਪੁਲਿਸ ਨੂੰ ਦੇ ਦਿੰਦੇ ਹਾਂ ਮੰਗ ਪੱਤਰ ਜਾਂ ਇੱਥੇ ਲਾ ਜਾਂਦੇ ਆ ਵੀ ਭਾਈ ਜਦੋਂ ਉਹ ਕਰ ਲਿਓ। ਮੈਂ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਨੇ ਕਿਹਾ ਸੀ ਵੀ 9 ਵਜੇ ਨੂੰ ਆਉਣਾ ਚਾਹੀਦਾ ਕਿਸੇ ਵੀ ਅਫਸਰ ਨੂੰ। ਤੁਸੀਂ ਦੱਸ ਦਿਓ ਵੀ ਕੌਣ ਮਤਲਬ ਇੱਥੇ ਇਹਨਾਂ ਦੀ ਜਾਂਚ ਪੜਤਾਲ ਕਰਨ ਵਾਲਾ। ਆਮ ਜਨਤਾ ਆਉਂਦੀ ਆ ਪਿੰਡਾਂ 'ਚੋਂ, ਹੈਰਾਨ ਹੋ ਕੇ ਮੁੜ ਜਾਂਦੀ ਆ ਵੀ ਮੈਂ ਆਪਦੀ ਗੱਲ ਦੱਸ ਕੇ ਜਾਵਾਂਗੇ ਅਫਸਰਾਂ ਨੂੰ, ਪਤਾ ਨਹੀਂ ਹੱਲ ਕੱਢਣਗੇ। ਇਹਨਾਂ ਕੋਲੇ ਗੱਲ ਸੁਣਨ ਦਾ ਟਾਈਮ ਨਹੀਂ। ਜੇ 1500 ਬੰਦਾ ਇਕੱਠਾ ਹੋ ਜੇ ਫਿਰ ਤਾਂ ਉੱਥੋਂ ਗੇਟ ਤੋਂ ਗਾਹਾਂ ਨਹੀਂ ਆਉਣ ਦਿੰਦੇ, ਤੇ ਜੇ ਕੋਈ 10 ਬੰਦੇ, 20 ਬੰਦੇ, ਜਥੇਬੰਦੀਆਂ ਦਾ ਇੱਕ ਇੱਕ ਬੰਦਾ ਮਿਲ ਕੇ ਮੰਗ ਪੱਤਰ ਦੇਣਾ ਚਾਹੁੰਦੇ, ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਵੀ ਖਤਰਾ ਕੀ ਹੈ। ਦੂਜੀ ਗੱਲ, ਪ੍ਰਸ਼ਾਸਨ ਹੈ ਹੀ ਨਹੀਂ ਇੱਥੇ ਕੋਈ। ਪਰ ਉਹਦੇ ਲਈ ਅਸੀਂ ਨਿਖੇਧੀ ਕਰਦੇ ਹਾਂ ਇੱਥੋਂ ਦੇ ਡੀਸੀ ਦੇ, ਇੱਥੋਂ ਦਾ ਐਸਐਸਪੀ। ਪਹਿਲੀ ਅਮਨ ਕਾਨੂੰਨ ਦੀ ਹਾਲਤ ਮਾੜੀ ਹੈ, ਮਤਲਬ ਦਗੜ ਦਗੜ ਚਾਰੇ ਪਾਸੇ ਪੁਲਿਸ ਕਰਦੀ ਤੁਰੀ ਫਿਰਦੀ ਹੈ, ਚੋਰੀਆਂ ਇੱਥੇ ਹੋ ਰਹੀਆਂ ਨੇ, ਮਤਲਬ ਡਾਕੇ ਇੱਥੇ ਵੱਜ ਰਹੇ ਨੇ, ਮਤਲਬ ਆਪਣੇ ਚਲਾਨ ਕੱਟਣ ਦੇ ਨੇ ਇਹ ਸਾਰਾ ਦਿਨ। ਹੁਣ ਅੱਜ ਵੀ ਮਤਲਬ ਲਗਾਤਾਰ ਆਪਣੇ 15-20 ਦਿਨਾਂ ਦਾ ਐਜੀਟੇਸ਼ਨ ਇਹਦੇ ਖਿਲਾਫ ਚੱਲੀ ਜਾਂਦਾ। ਤਾਂ ਹੁਣ ਵੀ ਅਸੀਂ ਮਤਲਬ ਬੇਨਤੀ ਕਰਦੇ ਹਾਂ ਵੀ ਮਤਲਬ ਸਾਰੀ ਜਨਤਾ ਨੂੰ ਵੀ ਇਹ ਇੱਕ ਜਾਇਜ਼ ਸਵਾਲ ਹੈ ਵੀ ਅਫਸਰ ਹੀ ਨਾ ਮੌਕੇ ਤੇ ਕੋਈ ਹਾਜ਼ਰ ਹੋਵੇ। 2.5-2.5 ਲੱਖ, 3-3 ਲੱਖ ਤਨਖਾਹਾਂ ਨੇ ਇਹਨਾਂ ਦੀਆਂ, ਤੇ ਇੰਨੀਆਂ ਤਨਖਾਹਾਂ ਲੈ ਕੇ ਇੱਥੇ ਟਾਈਮ ਸਿਰ ਆਉਣ ਦਾ ਕਿਸੇ ਕੋਲੇ ਸਮਾਂ ਹੈ ਨਹੀਂ। ਤਾਂ ਉਹਦੇ ਲਈ ਅਸੀਂ ਨਿਖੇਧੀ ਕਰਦੇ ਹਾਂ ਤੇ ਹੁਣ ਅਸੀਂ ਮੰਗ ਕਰਦੇ ਹਾਂ ਵੀ ਪੁਲਿਸ ਹੀ ਸਾਡਾ ਮੰਗ ਪੱਤਰ ਲੈ ਕੇ ਵਗ ਜੇ, ਜੇ ਕੋਈ ਹੋਰ ਅਫਸਰ ਹੈ ਨਹੀਂ ਇੱਥੇ। ਅੱਜ ਅਸੀਂ ਮਤਲਬ ਸਮੁੱਚੀਆਂ ਜਿੰਨੀਆਂ ਸ਼ਹਿਰ ਦੇ ਇਨਸਾਫ ਪਸੰਦ ਲੋਕ ਨੇ, ਖੱਬੀਆਂ ਪਾਰਟੀਆਂ ਵੱਲੋਂ ਸੱਦਾ ਦਿੱਤਾ ਸੀ ਵੀ ਜਿਹੜਾ ਇੱਕ ਤੋਂ ਬਾਅਦ ਇੱਕ ਕਦਮ ਕੇਂਦਰ ਦੇ ਮਤਲਬ ਸੰਘੀ ਢਾਂਚੇ ਨੂੰ ਤਬਾਹ ਕਰਕੇ ਬੀਜੇਪੀ ਦੀ ਸਰਕਾਰ ਕੇਂਦਰੀਕਰਨ ਕਰ ਰਹੀ ਆ, ਉਹਦੇ ਕੜੀ ਵਜੋਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪੰਜਾਬ ਯੂਨੀਵਰਸਿਟੀ ਆ, ਉਹਦੀ ਸਿੰਡੀਕੇਟ, ਉਹਦਾ ਸੈਨੇਟ ਭੰਗ ਕਰਕੇ ਵਾਈਸ ਚਾਂਸਲਰ ਦੇ ਰਾਹੀਂ ਆਪਦੇ ਬੰਦਿਆਂ ਨੂੰ ਨਿਯੁਕਤ ਕਰਕੇ ਜਿਹੜਾ ਪੰਜਾਬ ਸਰਕਾਰ ਦੇ ਅੰਡਰ ਇੱਕ ਅਦਾਰਾ ਆਉਂਦਾ ਐਜੂਕੇਸ਼ਨ ਦਾ, ਸਾਡੇ ਸੱਭਿਆਚਾਰ ਸੰਸਕ੍ਰਿਤੀ ਨਾਲ ਜੁੜੀ ਹੋਈ ਗੱਲ ਆ। ਸਮੁੱਚੇ ਪੰਜਾਬ ਦੇ ਕਾਲਜ ਇਹਦੇ ਨਾਲ ਜੁੜੇ ਹੋਏ ਨੇ। ਪੰਜਾਬ ਦਾ 60% ਪੈਸਾ ਜਾਂਦਾ ਯੂਨੀਵਰਸਿਟੀ ਨੂੰ। ਉਹਦੇ ਤੇ ਬੀਜੇਪੀ ਕੇਂਦਰ ਦੇ ਰਾਹੀਂ ਆਪਦਾ ਕਬਜ਼ਾ ਕਰਕੇ ਇੱਕ ਭਗਵਾਂਕਰਨ ਕਰਨਾ ਚਾਹੁੰਦੀ ਹੈ। ਪਹਿਲਾਂ ਮਤਲਬ 40 ਕਿਲੋਮੀਟਰ ਦੇ ਕਰੀਬ ਬੀਐਸਐਫ ਦੇ ਅੰਡਰ ਕਰਤਾ ਪੰਜਾਬ। ਜਿਹੜਾ ਖੇਤੀਬਾੜੀ ਰਾਜਾਂ ਦਾ ਵਿਸ਼ਾ ਸੀ, ਉਹ ਕੇਂਦਰ ਆਪਦੇ ਅਧੀਨ ਲਿਆਈ। ਹੁਣ ਐਜੂਕੇਸ਼ਨ ਨੂੰ ਵੀ ਸੈਂਟਰ ਆਪਦੇ ਅਧੀਨ ਲਿਆਉਣਾ ਚਾਹੁੰਦੀ ਹੈ ਤੇ ਐਜੂਕੇਸ਼ਨ ਦਾ ਜਿਹੜਾ ਭਗਵਾਂਕਰਨ ਕਰਨਾ ਚਾਹੁੰਦੀ ਹੈ। ਪੰਜਾਬ ਦੇ ਹਿੱਤਾਂ ਦੇ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਵਾਂਗੇ। ਪੰਜਾਬ 'ਚ ਵੱਡੀ ਪੱਧਰ ਤੇ ਮੰਗ ਲੰਮੇ ਸਮੇਂ ਤੋਂ ਉੱਠਦੀ ਹੈ ਵੀ ਫੈਡਰਲ ਢਾਂਚਾ ਹੋਵੇ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬ ਦੀ ਰਾਜਧਾਨੀ ਆ। ਅੱਜ ਇਹ ਪੰਜਾਬ ਦੀ ਯੂਨੀਵਰਸਿਟੀ ਖੋਹਣ ਦੀ ਜਿਹੜੀ ਚਾਲ ਇਹਨਾਂ ਨੇ ਖੇਡੀ ਆ, ਉਹਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ। ਇੱਥੇ ਸਮੁੱਚੇ ਸੰਯੁਕਤ ਕਿਸਾਨ ਮੋਰਚੇ ਦੀਆਂ ਖੱਬੀਆਂ ਪਾਰਟੀਆਂ, ਇਹਦੇ ਨਾਲ ਲੇਖਕ, ਬੁੱਧੀਜੀਵੀ, ਮਾਨ ਦਲ, ਸਾਰਿਆਂ ਨੇ ਇੱਕ ਮੰਗ ਪੱਤਰ ਸਾਂਝੇ ਤੌਰ ਤੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਦਿੱਤਾ ਵੀ ਨੋਟੀਫਿਕੇਸ਼ਨ ਤੁਰੰਤ ਰੱਦ ਕੀਤਾ ਜਾਵੇ। ਪੰਜਾਬ ਯੂਨੀਵਰਸਿਟੀ ਦਾ ਆਰਡੀਨੈਂਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਨੀ ਅਫਸਰਸ਼ਾਹੀ ਹੈ, ਕੋਈ ਮਾੜਾ ਮੋਟਾ ਸ਼ਹਿਰ ਕੰਨੀ ਵੀ ਧਿਆਨ ਦੇ ਲਓ, ਕਿੰਨਾ ਬੁਰਾ ਹਾਲ ਆ ਸ਼ਹਿਰ ਦਾ ਸਾਰੇ ਦਾ। ਤੇ ਮਤਲਬ ਗੱਲ ਸੁਣਨ ਨੂੰ ਕੋਈ ਅਫਸਰ ਹੈ ਨਹੀਂ ਮੌਕੇ ਤੇ, ਹਾਲਤ ਤਾਂ ਇਹ।